ਹਾਂਜੀ, ਕੀ ਨਾਂ ਜੀ ਤੁਹਾਡਾ?
ਬਲਵਿੰਦਰ ਸਿੰਘ ਆ ਜੀ।
ਬਲਵਿੰਦਰ ਸਿੰਘ ਜੀ, ਕਿਹੜੀ ਪੱਤੀ ਤੁਹਾਡੀ?
ਲਕਸੀਆਂ ਪੱਤੀ ਜੀ।
ਕੀ ਗੱਲ ਹੋਈ ਆ?
ਕੋਈ ਨਹੀਂ ਗੱਲ ਹੋਈ, ਇਹ ਆਇਆ ਵਾ ਬਾਹਰੋਂ ਤੇ ਰੋਟੀ ਖਾ ਕੇ ਪੈ ਗਏ ਆ।
ਕੌਣ?
ਲਵ, ਏਕ ਲਵ।
ਤੁਹਾਡਾ ਬੇਟਾ?
ਹਾਂਜੀ, ਬੇਟਾ।
ਕਿੰਨੇ ਸਾਲ ਦੀ ਉਮਰ ਹੈ ਜੀ?
28 ਸਾਲ ਦੀ ਉਮਰ।
ਅੱਛਾ, ਬਾਹਰੋਂ ਕਦੋਂ ਆਇਆ, ਰਾਤ ਨੂੰ?
ਇਹ ਆਇਆ 7 ਕੁ ਵਜੇ ਆਇਆ, ਮੈਂ ਰੋਟੀ ਖਾਂਦਾ ਸੀ ਉਦੋਂ। ਇਹ ਵੀ ਆਣ ਕੇ ਤੇ ਇਹਨੇ ਵੀ ਰੋਟੀ ਖਾਧੀ ਮੇਰੇ ਕੋਲੇ ਬਹਿ ਕੇ।
ਠੀਕ ਆ।
ਬਹਿ ਕੇ ਤੇ ਰੋਟੀ ਖਾ ਕੇ ਤੇ ਇਹ ਆਪਦੇ ਕਮਰੇ 'ਚ ਫਿਰ ਸੌਂ ਗਏ ਦੋਨੇ ਜਣੇ।
ਠੀਕ ਆ।
ਤਾਂ ਅਸੀਂ ਆਪਦੇ ਕਮਰੇ 'ਚ ਸੌਂ ਗਏ ਆ।
ਠੀਕ ਆ। ਵਿਆਹ ਹੋਇਆ ਮੁੰਡੇ ਦਾ?
ਹਾਂਜੀ।
ਠੀਕ ਆ। ਬੱਚੇ?
ਦੋ ਬੱਚੇ ਆ ਜੀ, ਇੱਕ ਕੁੜੀ ਆ, ਇੱਕ ਮੁੰਡਾ।
ਕਿੰਨੇ ਕਿੰਨੇ ਸਾਲ ਦੇ?
6 ਸਾਲ ਦਾ ਮੁੰਡਾ ਵਾ ਤੇ 4 ਸਾਲਾਂ ਦੀ ਗੁੱਡੀ ਆ।
ਅੱਛਾ।
ਹਾਂਜੀ।
ਸਵੇਰੇ 6:30 ਵਜੇ ਮੇਰੇ ਕੋਲ ਆਇਆ ਕਰੋ।
ਅੱਛਾ।
ਮੁੜ ਕੇ ਮੁੜ ਕੇ ਸੌਂ ਗਏ ਆ ਇਹ ਤੇ ਕੁੜੀ ਇਹਨਾਂ ਨੇ ਵਿਚਾਲੇ ਪਾ ਲਈ ਆ।
ਇੱਕ ਮਿੰਟ।
ਉਹ ਇੱਧਰ ਇਹ ਪੈ ਗਈ ਤੇ ਉੱਧਰ ਇਹ ਪੈ ਗਿਆ ਵਾ।
ਠੀਕ। ਠੀਕ ਆ।
ਤੇ ਮੁੜ ਕੇ ਪਤਾ ਨਹੀਂ ਕਦੋਂ ਉੱਠਿਆ ਵਾ।
ਹੂੰ।
ਉੱਠ ਕੇ ਤੇ ਇਹਨੇ ਬੂਹਾ ਨਹੀਂ ਖੋਲ੍ਹਿਆ ਫਿਰ।
ਹੂੰ।
ਕੰਧ ਟੱਪਿਆ ਇਹ, ਕੰਧ ਟੱਪ ਕੇ ਬਾਹਰ ਨਿਕਲ ਗਿਆ ਉਹ।
ਅੱਛਾ।
ਤੇ ਮੁੜ ਕੇ ਫਿਰ ਇਹ 1 ਕੁ ਵਜੇ ਫਿਰ ਇਹਨੂੰ ਜਾਗ ਆਈ ਆ, ਇਹਨੇ ਦੇਖਿਆ ਤੇ ਹੈ ਨਹੀਂ ਸੀਗਾ ਲਵ, ਹੈ ਨਹੀਂ ਸੀ।
ਅੱਛਾ।
ਇਹਨੇ ਫਿਰ ਮੈਨੂੰ ਆਵਾਜ਼ ਮਾਰੀ, ਡੈਡੀ, ਕਹਿੰਦੀ ਲਵ ਹੈ ਨਹੀਂ ਗਾ।
ਨੂੰਹ ਨੇ ਤੁਹਾਡੀ ਨੇ?
ਹਾਂਜੀ।
ਅੱਛਾ।
ਤੇ ਦੇਖਿਆ ਤਾਂ ਅਸੀਂ ਇੱਟਾਂ ਚੱਕੀਆਂ ਸੀ ਕੰਧ ਤੋਂ ਥੋੜ੍ਹੀਆਂ ਜਿਹੀਆਂ, ਉੱਦਾਂ ਹੀ ਰੱਖੀਆਂ ਹੋਈਆਂ ਸੀ ਬਾਹਰਲੀ ਤੋਂ।
ਹਾਂ।
ਉਹ ਚੱਕ ਕੇ ਤੇ ਉੱਥੋਂ ਨਿਕਲ ਗਿਆ ਇਹ।
ਆਹ ਮੌਕਾ ਵੇਖ ਸਕਦੇ ਤੁਸੀਂ।
ਅੱਛਾ।
ਮੁੜ ਕੇ ਇਹਨੂੰ ਲੱਭਦੇ ਰਹੇ ਅਸੀਂ 1:30 ਵਜੇ।
ਅੱਛਾ।
ਮੁੜ ਕੇ ਸਾਨੂੰ ਮਿਲਿਆ ਹੀ ਨਹੀਂ ਆ, ਹੁਣ ਮਿਲਿਆ ਜੀ।
ਕਿੱਥੋਂ ਮਿਲਿਆ?
ਆਹ ਮੌਕਾ ਹੀ ਮਿਲਿਆ ਜੀ।
ਆ ਇੱਥੋਂ ਆ ਜਗ੍ਹਾ ਤੋਂ, ਆ ਜਿਹੜੀ ਜਗ੍ਹਾ ਵਾ ਕਲੋਨੀਆਂ 'ਚ।
ਉਹ ਉੱਥੇ ਪਿਆ।
ਅੱਛਾ, ਕਲੋਨੀਆਂ 'ਚੋਂ ਮਿਲਿਆ।
ਹਾਂਜੀ, ਆ ਪਲਾਟਾਂ 'ਚ ਜਗ੍ਹਾ ਵਾ।
ਜਦੋਂ ਇਹ ਤੁਹਾਨੂੰ ਮਿਲਿਆ ਉਦੋਂ ਮਿਰਤ ਪਾਇਆ ਗਿਆ ਇਹ?
ਨਹੀਂ ਜੀ, ਸਾਨੂੰ ਨਹੀਂ ਮਿਲਿਆ ਇਹ, ਇਹਨਾਂ ਨੇ ਸਾਨੂੰ ਫੋਨ ਕੀਤਾ ਵਾ ਆਪਣੇ।
ਕਿਸੇ ਨੇ ਵੀ ਮੁਹੱਲੇ 'ਚੋਂ ਫੋਨ ਕੀਤਾ?
ਹਾਂਜੀ ਹਾਂਜੀ।
ਤੇ ਇਹ ਮਤਲਬ
ਮੁਲਾਜ਼ਮ ਉਹਨਾਂ ਨੇ ਫੋਨ ਕੀਤਾ ਸਾਨੂੰ ਕਿ ਵੀ ਉੱਥੇ ਪਿਆ ਵਾ ਇੱਕ, ਦੇਖ ਲਓ ਆਣ ਕੇ ਮੁੰਡਾ।
ਥੱਲੇ ਪਿਆ ਸੀ?
ਥੱਲੇ ਪਿਆ।
ਜ਼ਮੀਨ 'ਤੇ?
ਹਾਂਜੀ।
ਇਹ ਕੋਈ ਨਸ਼ਾ ਕਰਦਾ?
ਨਸ਼ਾ ਕੋਈ ਨਹੀਂ ਸੀ, ਗੋਲੀਆਂ ਗੋਲੀਆਂ ਜ਼ਰੂਰ ਖਾਂਦਾ ਸੀ ਇਹ। ਆਹ ਜਿਹੜੀਆਂ ਮਿਲਦੀਆਂ।
ਠੀਕ ਹੈ, ਠੀਕ ਹੈ।
ਹਾਂਜੀ।
ਹੁਣ ਫਿਰ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ, ਕਾਨੂੰਨ ਕੋਲੋਂ?
ਅਸੀਂ ਕਹਿੰਦੇ ਕੀ ਕਸੂਰ ਕਿਸੇ ਦਾ ਕੋਈ ਨਹੀਂਗਾ, ਹੁਣ ਕੀ ਕਰ ਸਕਦੇ ਆ ਅਸੀਂ ਇਹਦੇ 'ਚ।
ਠੀਕ ਆ।
ਹਾਂ।
ਇਹਦੀ ਪਤਨੀ ਦਾ ਕੀ ਨਾਂ ਆ?
ਕਾਜਲ ਜੀ।
ਠੀਕ ਹੈ ਜੀ।